ਕਾਂਗਰਸ ਪਾਰਟੀ 'ਚ ਹਲੇ ਵੀ ਖਾਨਾ ਜੰਗੀ ਜਾਰੀ ਹੈ, ਭਾਵੇਂ ਕਿ ਵਿਰੋਧੀ ਧਿਰ ਦੇ ਨੇਤਾ ਨੂੰ ਗ੍ਰਿਫਤਾਰੀ ਦੀਆਂ ਤਿਆਰੀਆਂ ਤੱਕ ਚੱਲ ਰਹੀਆਂ ਹੋਣ, ਰਾਜਾ ਵੜਿੰਗ ਤੇ ਕਈ ਜਿਹੜੇ ਆ ਕੇਸ ਖੋਲਣ ਦੀਆਂ ਤਿਆਰੀਆਂ ਹੋ ਰਹੀਆਂ ਹੋਣ, ਦੂਜੇ ਪਾਸੇ ਚੋਣ ਹੈ ਜਿਹੜੀ ਉਹ ਲੁਧਿਆਣਾ ਵੈਸਟ ਦੀ ਚੱਲ ਰਹੀ ਹੋਵੇ ਤਾਂ ਉੱਥੇ ਵੀ ਖਾਨਾ ਜੰਗੀ ਜਿਹੜੀ ਆ ਖੁੱਲ ਕੇ ਸਾਹਮਣੇ ਆਈ ਹੈ। ਯਾਨੀ ਕਿ ਜੋ ਪੋਸਟਰ ਲਗਾਇਆ ਗਿਆ ਪ੍ਰਚਾਰ ਦਰਮਿਆਨ, ਤਾਂ ਉਸ ਵਿੱਚੋਂ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਅਤੇ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਦੇ ਤਸਵੀਰ ਜਿਹੜੀ ਆ ਗਾਇਬ ਹੈ ਤੇ ਉਹ ਤਸਵੀਰ ਕਿਤੇ ਵੀ ਨਜ਼ਰ ਨਹੀਂ ਆ ਰਹੀ। ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਮੇਤ ਹੋਰ ਲੀਡਰਾਂ ਦੀ ਤਸਵੀਰ ਜਿਹੜੀ ਹੈ ਜ਼ਰੂਰ ਪੋਸਟਰ ਤੇ ਲਗਾਈ ਗਈ ਹੈ, ਪਰ ਕਾਂਗਰਸ ਪਾਰਟੀ ਦੇ ਲੀਡਰ ਆਪਣੇ ਹੀ ਲੀਡਰਾਂ ਤੋਂ ਦੂਰੀ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪ੍ਰਤਾਪ ਸਿੰਘ ਬਾਜਵਾ ਅਤੇ ਰਾਜਾ ਵੜਿੰਗ ਦੀਆਂ ਤਸਵੀਰਾਂ ਗਾਇਬ ਨੇ ਪੋਸਟਰਾਂ ਤੋਂ। ਤਾਂ ਲੁਧਿਆਣਾ ਵੈਸਟ ਪੱਛਮੀ ਜਿਹੜੀ ਲੁਧਿਆਣਾ ਪੱਛਮੀ ਚ ਚੋਣ ਦੇ ਲਈ ਤਿਆਰੀਆਂ ਚੱਲ ਰਹੀਆਂ ਨੇ, ਜਿੱਥੇ ਹਾਲੇ ਚੋਣ ਦਾ ਐਲਾਨ ਹੋਣਾ ਬਾਕੀ ਆ ਅਤੇ ਪ੍ਰਚਾਰ ਕਿਤੇ ਨਾ ਕਿਤੇ ਲੀਡਰ ਆਪਣੇ ਪੱਧਰ ਤੇ ਕਰ ਰਿਹਾ, ਤਾਂ ਦੂਜੇ ਪਾਸੇ ਖਾਨਾ ਜੰਗੀ ਹੈ ਜਿਹੜੀ ਉਹ ਖੁੱਲ ਕੇ ਕਾਂਗਰਸ ਦੀ ਸਾਹਮਣੇ ਆ ਰਹੀ ਹੈ।